ਅੰਮ੍ਰਿਤਸਰ ਦੇ ਵਿੱਚ ਅੱਜ ਦੇਰ ਰਾਤ ਇੱਕ ਘਟਨਾ ਹੁੰਦੀ ਹੈ, ਜਿਸ ਦੇ ਵਿੱਚ ਹਿਮਾਚਲ ਦੀਆਂ ਤਿੰਨ ਬੱਸਾਂ ਦੀ ਭੰਨਤੋੜ ਕੀਤੀ ਜਾਂਦੀ ਹੈ। ਖਾਲਿਸਤਾਨ ਦੇ ਨਾਅਰੇ ਲਗਾਏ, ਜਿਹੜੇ ਨਾਅਰੇ ਨੇ ਉਹ ਲਿਖੇ ਜਾਂਦੇ ਨੇ। ਤੁਹਾਨੂੰ ਦੱਸ ਦਈਏ, ਭਾਈਚਾਰਕ ਸਾਂਝ ਜਿਹੜੀ ਹੈ ਉਹ ਤੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸੋ ਇਸੇ ਦੇ ਨਾਲ ਤੁਸੀਂ ਦੇਖਿਆ ਹੋਣਾ ਕਿ ਭਿੰਡਰਾਂ ਵਾਲੇ ਦੇ ਪੋਸਟਰ ਜਿਹੜੇ ਲਗਾਏ ਗਏ, ਕਿਤੇ ਨਾ ਕਿਤੇ ਹਿੰਦੂ ਸਿੱਖ ਭਾਈਚਾਰੇ ਦੇ ਵਿੱਚ ਦੋ ਫਾੜ ਇਹਨਾਂ ਨੂੰ ਕਰਨ ਦੀ ਜਿਹੜੀ ਕੋਸ਼ਿਸ਼ ਹੈ ਕੋਈ ਸ਼ਰਾਰਤੀ ਅਨਸਰਾਂ ਵੱਲੋਂ ਕੀਤੀ ਜਾ ਰਹੀ ਹੈ। ਸਾਡੇ ਨਾਲ ADCP ਸਾਹਿਬ ਮੌਜੂਦ ਨੇ, ਖੁਸ਼ ਖੁਦ ਇਸ ਕੇਸ ਦੀ ਜਿਹੜੀ ਹੈ ਉਹ ਨਿਗਰਾਨੀ ਕਰ ਰਹੇ ਨੇ। ਤੁਹਾਨੂੰ ਦੱਸ ਦਈਏ, ਮਸਲਾ ਜਿਹੜਾ ਹੁਣ ਦਿੱਲੀ ਤੱਕ ਪਹੁੰਚ ਚੁੱਕਿਆ ਹੈ। ਐਸਐਚਓ ਸਾਹਿਬ ਬੈਠੇ ਹੋਏ ਨੇ, ਡੀਐਸਪੀ ਸਾਹਿਬ ਬੈਠੇ ਹੋਏ ਨੇ। ਹਾਈ ਲੈਵਲ ਮੀਟਿੰਗ ਜਿਹੜੀ ਹੈ ਉਹ ਇਸੇ ਕੇਸ ਨੂੰ ਲੈ ਕੇ ਕੀਤੀ ਜਾ ਰਹੀ ਹੈ। ADCP ਸਾਹਿਬ ਦੇ ਨਾਲ ਗੱਲਬਾਤ ਵੀ ਕਰਾਂਗੇ ਕਿ ਆਖਰਕਾਰ ਐਫ ਆਈ ਆਰ ਦਰਜ ਹੋਈ ਹੈ, ਕਿੰਨੇ ਜਾਣੇ ਹਲੇ ਤੱਕ ਅਣਪਛਾਤੇ ਪਾਏ ਗਏ ਨੇ। ਸੋ ਇਹ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾ ਰਹੇ ਹਾਂ ਅੰਮ੍ਰਿਤਸਰ ਦੇ ਰਾਮਬਾਗ ਥਾਣਾ ਤੋਂ, ਜਿੱਥੇ ਕਿ ADCP ਖੁਦ ਪਹੁੰਚੇ ਹੋਏ ਨੇ। ਤਾਂ ਇਹ ਹਾਈ ਲੈਵਲ ਮੀਟਿੰਗ ਜਿਹੜੀ ਆ ਆਪਣੇ ਜਿਹੜੇ ਅਧਿਕਾਰੀ ਨੇ ਉਹਨਾਂ ਨਾਲ ਕੀਤੀ ਜਾ ਰਹੀ ਹੈ। ਹਰਪਾਲ ਜੀ, ਕਿਵੇਂ ਦੇਖ ਰਹੇ ਹੋ ਅੱਜ ਇਹ ਘਟਨਾ ਕਦੋਂ ਹੋਈ ਹੈ ਤੇ ਕਿੰਨੇ ਜਾਣੇ ਇਸ ਦੇ ਵਿੱਚ ਹੁਣ ਨੋਮੀਨੇਟ ਕੀਤੇ ਗਏ ਨੇ ਤੁਹਾਡੇ ਵੱਲੋਂ?
ਇਸ ਤਰ੍ਹਾਂ ਜੀ, ਇਹ ਘਟਨਾ ਰਾਤ ਦੇ ਸਮੇਂ ਹੋਈ ਸੀ। ਮੈਂ ਆਪ ਦੇ ਮਾਧਿਅਮ ਦੱਸਣਾ ਚਾਹੁੰਦਾ ਕਿ ਇਸ 'ਤੇ ਅਸੀਂ ਬੱਸ ਸਟੈਂਡ 'ਤੇ, ਬੱਸ ਸਟੈਂਡ ਦੇ ਨਜ਼ਦੀਕ ਸਾਡੇ ਵੱਲੋਂ ਐਕਸਟਰਾ ਫੋਰਸ ਲਗਾਈ ਗਈ ਹੈ ਔਰ ਇਹਨਾਂ ਦੇ ਜਿਹੜੇ ਜਤਨ ਜੀ ਜਿਹੜੇ ਉੱਥੇ ਹੈਗੇ ਨੇ ਠੇਕੇਦਾਰ, ਉਹਨਾਂ ਨੂੰ ਅਸੀਂ ਬਰੀਫ ਕੀਤਾ ਸੀ ਕਿ ਜਿਹੜੀਆਂ ਬੱਸਸ ਆਉਂਦੀਆਂ ਨੇ, ਉਹਨਾਂ ਨੇ ਵੀ ਅਗਾਂਹ ਇਹ ਮੰਨ- ਕਿਹਾ ਕਿ ਮੈਂ ਕੰਡਕਟਰਾਂ ਡਰਾਈਵਰਾਂ ਨੂੰ ਕਿਹਾ ਸੀ ਕਿ ਜਿਹੜੀਆਂ ਬੱਸਾਂ ਨੇ ਹਿਮਾਚਲ ਦੀਆਂ ਚੌਂਕੀ ਦੇ ਪਾਸ ਪਾਰਕਿੰਗ ਕਰਨੀ।
ਹੂੰ ਠੀਕ ਹੈ ਜੀ।
ਲੇਕਿਨ ਡਰਾਈਵਰ ਉਹ ਉਹਦੇ ਸਵੇਰੇ ਉਹਨੂੰ ਦੱਸਿਆ ਵੀ ਡਰਾਈਵਰ ਗਲਤੀ ਕਰਕੇ ਉਹ ਕਾਹਲੀ ਰਾਤ ਲੇਟ ਆਏ, ਉਹ ਗੱਡੀ ਖੜ੍ਹੀ ਕਰਕੇ ਸਾਈਡ 'ਤੇ ਜਿੱਥੇ ਛੋਟੀ ਛੋਟੀ ਕੰਧ ਉੱਥੇ ਖੜ੍ਹੀ ਕਰਕੇ ਚਲੇ ਗਏ। ਉਹਦੀ ਵਜ੍ਹਾ ਨਾਲ ਉਹਨਾਂ ਨੂੰ ਜਿਹੜੇ ਸ਼ਰਾਰਤੀ ਅਨਸਰ ਉਹਨਾਂ ਨੂੰ ਮੌਕਾ ਮਿਲ ਗਿਆ, ਉਹਨਾਂ ਨੇ ਸ਼ਰਾਰਤ ਕੀਤੀ ਆ, ਜਿਹੜੀ ਬੜੀ ਮਾੜੀ ਗੱਲ ਆ। ਇਹੋ ਜਿਹੀ ਘਟਨਾ ਜਿਹੜੀਆਂ ਬਾਹਰ ਦੀਆਂ ਸਟੇਟਾਂ ਦੀਆਂ ਬੱਸਾਂ ਨਾਲ ਨਹੀਂ ਹੋਣੀ ਚਾਹੀਦੀ, ਜਿਸ ਦੇ ਸੰਬੰਧ ਸਾਡੇ ਵੱਲੋਂ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਆ ਔਰ ਅਸੀਂ ਵੱਖ-ਵੱਖ ਟੀਮਾਂ ਬਣਾ ਕੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਆ, ਜਿਹਦੀ ਜਿਹੜੀ ਆ ਪਲ ਪਲ ਦੀ ਖਬਰ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਅਸੀਂ ਦੇ ਰਹੇ ਹਾਂ। ਮਾਰ ਕਮਿਸ਼ਨਰ ਸਾਹਿਬ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਜੀ ਦੀ ਜੇਰ ਨਿਗਰਾਨੀ ਜਿਹੜਾ ਇਹ ਇਨਵੈਸਟੀਗੇਸ਼ਨ ਸਾਰੀ ਚੱਲ ਰਹੀ ਆ। ਇਹਦੇ ਬੰਦੀ ਆ ਤੁਹਾਨੂੰ ਦੱਸਣਾ ਚਾਹੀਦਾ ਵੀ ਜਲਦੀ ਅਸੀਂ ਦੋਸ਼ੀਆਂ ਨੂੰ ਜਿਹੜਾ ਟਰੇਸ ਕਰ ਰਹੇ।
ADCP ਸਾਹਿਬ, ਕੈਮਰੇ ਦੇਖੇ ਨੇ, ਉਹਦੇ ਵਿੱਚ ਕਿੰਨੇ ਕੁ ਜਾਣੇ ਟਰੇਸ ਹੋਏ ਨੇ, ਕੌਣ ਲੋਕ ਨੇ, ਕੁਝ ਪਤਾ ਚੱਲ ਪਾਇਆ? ਕਿਉਂਕਿ ਜਦੋਂ ਤੱਕ ਸਾਨੂੰ ਜਾਣਕਾਰੀ ਮਿਲੀ ਹੈ ਟਰੇਸ ਹੋ ਚੁੱਕੇ ਨੇ, ਬਸ ਉਹਨਾਂ ਨੂੰ ਫੜਨਾ ਬਾਕੀ ਹੈ ਜੀ।
ਟੀਮਾਂ ਲੱਗੀਆਂ ਨੇ ਜੀ, ਅਸੀਂ ਜਲਦੀ ਤੁਹਾਨੂੰ ਇਹਦੇ ਵਿੱਚ ਜਿਹੜੀ ਆ ਅਸੀਂ ਜਿਹੜੀ ਆ ਜਿਹੜੀ ਪ੍ਰੋਗਰੈਸ ਆ, ਦੋਸ਼ੀ ਜਿਹੜੇ ਸਲਾਖਾਂ ਦੇ ਪਿੱਛੇ ਲਿਆ ਕੇ ਆਪ ਜੀ ਨੂੰ ਜਲਦੀ ਦੱਸ।
ਮੈਂ ਦਲੀਪ ਕੁਮਾਰ ਦੇ ਨਾਲ ਪਰਮਵੀਰ ਸਿੰਘ ਔਲਖ, ਜ਼ੀ ਮੀਡੀਆ, ਅੰਮ੍ਰਿਤਸਰ।